ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਕਥਾ ਹੁਣ ਸ਼ੁਰੂ ਕਰਨ ਲੱਗੇ ਹਾਂ। ਕਈ ਪ੍ਰਕਾਰ ਦੇ ਹਾਵ ਭਾਵ ਕਰਦੀ ਹੈ। ਤੈਸਾ ਜਗਿਆਸੂ ਜਨ ਸਖੀ ਨੂੰ ਪਰਮਾਤਮਾ ਨਾਲ ਲਾਡ ਕਰਨੇ ਚਾਹੀਦੇ ਹਨ। ਜੈਸੇ ਸਤਿਗੁਰੂ ਜੀ ਦੇ ਪਿਆਰੇ ਸਖੀ ਭਾਵ ਨੂੰ ਧਾਰ ਕਰਕੇ ਕਰਦੇ ਹਨ ਤੇ ਇਸੇ ਤਰ੍ਹਾਂ ਬੇਨਤੀ ਕਰਦੇ ਹਨ। ਗੁਰਵਾਕ। ਤੁਝ ਬਿਨ ਅਵਰ ਨਾਹੀ ਮੈਂ ਦੂਜਾ, ਤੂੰ ਮੇਰੇ ਮਨ ਮਾਹੀ। ਤੂੰ ਸਾਜਨ ਸੰਗੀ ਪ੍ਰਭੂ ਮੇਰਾ, ਕਾਹੇ ਜੀ ਡਰਾਹੀ। ਸਾਜਨੜਾ ਮੇਰਾ ਸਾਜਨੜਾ, ਨਿਕਟ ਖਲੋਇੜਾ ਮੇਰਾ ਸਾਜਨੜਾ। ਜਾਨੀਅੜਾ ਹਰ ਜਾਨੀਅੜਾ, ਨੈਣ ਲੋਇੜਾ ਹਰ ਜਾਨੀਅੜਾ। ਸਖਾ ਸਹਾਈ ਪੂਰਨ ਪਰਮੇਸ਼ਰ, ਮਿਲ ਕਦੇ ਨਾ ਹੋਵਈ ਭੰਗਨਾ। ਇਤਿਆਦਿਕ ਹੋਰ ਵੀ ਕਈ ਜਗ੍ਹਾ ਗੁਰੂ ਨਿਰੰਕਾਰ ਜੀ ਨੂੰ ਸਖਾ, ਮਿੱਤਰ, ਸੱਜਣ ਕਹਿ ਕੇ ਕਰਕੇ ਕਿਹਾ ਹੈ। ਜੈਸੇ ਸਾਜਣ ਤੇਰੇ ਚਰਨ ਕੀ ਹੋਏ ਰਹਾ ਸਦਾ ਧੂਰ, ਨਾਨਕ ਸ਼ਰਨ ਤੁਹਾਰੀਆਂ ਵੇਖਿਓ ਸਦਾ ਹਜੂਰ। ਸਾਜਣ ਸੱਚਾ ਪਾਤਸ਼ਾਹ, ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੇ ਸਾਹ, ਜਿਸ ਪਾਸ ਬਿਹਾਲਿਆ ਸੋਈਏ ਸਭਨਾ ਦਾ ਵਿਸਾਹ। ਇਤਿਆਦਿਕ ਵਾਹਿਗੁਰੂ ਜੀ ਨੂੰ ਸਖਾ ਮਿੱਤਰ ਦੱਸ ਕੇ ਦੂਜਿਆਂ ਨੂੰ ਕਿਹਾ ਹੈ ਕਿ ਹੇ ਸਖੀ, ਵਾਹਿਗੁਰੂ ਤਾਂ ਬਿਲਕੁਲ ਨੇੜੇ ਹੈ ਤੇ ਤੂੰ ਕਿੱਧਰ ਲੱਭਦੀ ਫਿਰਦੀ ਹੈ ਤੇ ਇਸ ਸਰੀਰ ਦਾ ਕੀ ਮਾਣ ਕਰਦੀ ਹੈ। ਆਨੜੀਏ ਮਾਨੜਾ ਕਾਇ ਕਰੇ, ਆਪਨੜੇ ਘਰ ਹਰ ਰੰਗੋਂ ਕੀ ਨਾ ਮਾਣੇ। ਸੋ ਨੇੜੇ ਤਨ ਕਮਲੀਏ, ਬਾਹਰ ਕਿਆ ਟਣੇ। ਮੇਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ। ਇਹ ਸਭ ਮਿੱਤਰ ਬਿਰਤੀ ਰੂਪ ਸਖੀ ਭਾਵ ਕਿਹਾ ਹੈ। ਜਥਾ ਗੁਰਬਾਕ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਭੁੱਲੇ ਚੁੱਕੇ ਬਾਰਕ ਤੂੰ ਹਰ ਪਿਤਾ ਮਾਇਆ। ਇਸ ਦਾ ਨਾਮ ਸਖੀ ਭਾਵ ਭਗਤੀ ਕਿਹਾ ਹੈ। ਨੌਵੇਂ ਆਤਮਾ ਨਿਵੇਦਨ ਭਗਤੀ ਹੈ। ਇਸ ਭਗਤੀ ਦਾ ਭਾਵ ਇਹ ਹੈ ਕਿ ਜਗਿਆਸੂ ਜਨ ਤਨ ਮਨ ਧਨ ਆਪਣਾ ਨਿਰੰਕਾਰ ਨੂੰ ਅਰਪਣ ਕਰ ਦੇਵੇ ਤੇ ਆਪਾ ਭਾਵ ਦੂਰ ਕਰੇ, ਸਭ ਕੁਝ ਪਰਮਾਤਮਾ ਦਾ ਹੀ ਸਮਝੇ।
ਇਸ ਭਗਤੀ ਦੇ ਕਰਨ ਲਈ ਗੁਰੂ ਜੀ ਇਉਂ ਉਪਦੇਸ਼ ਦਿੰਦੇ ਹਨ। ਮਨ ਤਨ ਅਰਪੇ ਕ੍ਰਿਸ਼ਨ ਪਰਤੀਤ। ਸਰਬਸ ਦੀਜੇ ਆਪਣਾ ਵਾਰੇ, ਜਿਉ ਸਰਪਉ ਆਪਣਾ ਤਨ ਮਨ ਅੱਗੇ ਦੇਵ। ਕਵੀ ਜੀ ਇਸ ਭਗਤੀ ਦਾ ਸਰਬ ਰੂਪ ਇਉਂ ਵਰਣਨ ਕਰਦੇ ਹਨ। ਦੋਹਰਾ। ਤਨ ਮਨ ਧਨ ਗੁਰ ਹਰਿ ਕੋ, ਬਲ ਸਮਦੇ ਨ ਉਠਾਏ। ਸਰਬ ਨਿਵੇਦਨ ਨਾਮ ਯਹੀ, ਭਗਤੀ ਨੌਮਨ ਕਹਾਏ। ਸਭ ਕੁਝ ਅਰਪਣ ਕਰਨ ਨੂੰ ਸਰਬ ਨਿਵੇਦਨ ਭਗਤੀ ਦਾ ਆਤਮਾ ਨਿਵੇਦਨ ਭਗਤੀ ਵੀ ਕਹਿੰਦੇ ਹਨ। ਵਾਸਤਵ ਵਿੱਚ ਆਤਮਾ ਨਾਮ ਆਪਣੇ ਆਪ ਵਿਆਪਕ ਵਿਸ਼ਨ ਵਾਹਿਗੁਰੂ ਨੇ ਵਨ ਤਿਨ ਪਰਬਤ ਹੈ ਪਾਰਬ੍ਰਹਮ ਇਤਿਆਦਿਕ ਬਚਨਾਂ ਤੇ ਸਹਿਜ ਸਰਪੰਚ ਕੀ ਭਿੰਨ ਸਤਾ ਦੂਰ ਕਰਕੇ ਭੇਦ ਰੂਪ ਤੇ ਅਰਪਣ ਕਰਨਾ ਆਤਮਾ ਨਿਵੇਦਨ ਭਗਤੀ ਕਹੀ ਜਾਂਦੀ ਹੈ। ਜੈਸੇ ਗੁਰੂ ਜੀ ਦੱਸਦੇ ਹਨ। ਬ੍ਰਹਮ ਮੈਂ ਜਨ, ਜਨ ਮੈਂ ਪਾਰਬ੍ਰਹਮ, ਏਕੇ ਆਪ ਨਹੀਂ ਕੁਛ ਭਰਮ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਅਟਕ ਜਲ ਤਰੰਗ ਜੈਸਾ। ਸੋ ਇਸ ਭਗਤੀ ਵਿੱਚ ਪੁੱਜ ਕੇ ਭਗਤ ਜਨ ਹਰੀ ਪਰਮਾਤਮਾ ਦੇ ਚਰਨਾਂ ਨਾਲ ਭੇਦ ਹੋ ਜਾਂਦੇ ਹਨ। ਸੋ ਇਹ ਨੇ ਨੌ ਪ੍ਰਕਾਰ ਦੀਆਂ ਭਗਤੀਆਂ ਹਨ। ਸੋ ਇਹਨਾਂ ਭਗਤੀਆਂ ਵਿੱਚ ਹਰ ਇੱਕ ਭਗਤੀ ਕਰਕੇ ਜੀਵ ਤਰ ਸਕਦਾ ਹੈ, ਕਿਉਂਕਿ ਕੋਈ ਦੋ ਭਗਤੀਆਂ ਕਰਦਾ ਹੈ, ਕੋਈ ਇੱਕ ਕਰਦਾ ਹੈ, ਕੋਈ ਸਾਰੀਆਂ ਕਰਦਾ ਹੈ, ਪਰ ਕਲਿਆਣ ਸਭਨਾਂ ਨੂੰ ਪ੍ਰਾਪਤ ਹੋ ਜਾਂਦੀ ਹੈ। ਜੈਸੇ ਸਰਵਣ ਭਗਤੀ ਤੋਂ ਰਾਜੇ ਪਰੀਖਤ ਦਾ ਉਧਾਰ ਹੋਇਆ ਹੈ, ਜਿਸ ਵਕਤ ਉਹਨਾਂ ਨੇ ਭਾਗਵਤ ਦੀ ਕਥਾ ਸੁਣੀ ਸੀ। ਕੀਰਤਨ ਭਗਤੀ ਤੇ ਸੁਖਦੇਵ ਜੀ ਦਾ ਉਧਾਰ ਹੋਇਆ ਹੈ। ਸਿਮਰਨ ਭਗਤੀ ਸੇ ਪ੍ਰਹਿਲਾਦ ਜੀ ਦਾ ਉਧਾਰ ਹੋਇਆ ਹੈ। ਪਦ ਸੇਵਨ ਭਗਤੀ ਤੇ ਪ੍ਰਿਥਵੀ ਰਾਜੇ ਦਾ ਉਧਾਰ ਹੋਇਆ ਹੈ।
ਬੰਦਨ ਭਗਤੀ ਤੋਂ ਅਕਰੂਰ ਜੀ ਦਾ ਉਧਾਰ ਹੋਇਆ ਹੈ। ਦਾਸ ਭਾਵ ਭਗਤੀ ਸੇ ਹਨੂਮਾਨ ਜੀ ਦਾ ਉਧਾਰ ਹੋਇਆ ਹੈ। ਸਖੀ ਭਾਵ ਸੇ ਅਰਜਨ ਜੀ ਦਾ ਉਧਾਰ ਹੋਇਆ। ਆਤਮਾ ਨਿਵੇਦਨ ਭਗਤੀ ਮੇਂ ਬਲਰਾਜਾ ਸਮਾਨ ਹੀ ਮੁਕਤੀ ਕੋ ਪ੍ਰਾਪਤ ਹੋਇਆ ਹੈ। ਸੋ ਭਾਵੇਂ ਕੋਈ ਇੱਕ ਦੋ ਭਗਤੀਆਂ ਕਰੇ, ਭਾਵੇਂ ਸਾਰੀਆਂ ਕਰੇ, ਕਲਿਆਣ ਹਰ ਇੱਕ ਨੂੰ ਪ੍ਰਾਪਤ ਹੋ ਸਕਦੀ ਹੈ। ਮੈਂ ਜਿਹੜਾ ਪੁਰਸ਼ ਸਤਿਗੁਰੂ ਜੀ ਪਾਸੋਂ ਭਗਤੀ ਦੀ ਜਾਚਨਾ ਕਰਦਾ ਹੈ, ਉਹੀ ਪੁਰਸ਼ ਦੁਨੀਆ ਵਿੱਚ ਸ੍ਰੇਸ਼ਟ ਹੈ। ਗੁਰਬਾਕ। ਨਵੇਂ ਖੰਡ ਕੀ ਪ੍ਰਿਥਮੀ ਮੰਗੇ ਸੋ ਜੋਗੀ ਜਗ ਸਾਰਾ। ਨਵਾਂ ਖੰਡਾਂ ਦੇ ਮਾਲਕ ਅਥਵਾ ਨਵਾਂ ਖੰਡਾਂ ਵਿੱਚ ਵਿਆਪਕ ਸਤਿਗੁਰੂ ਨੂੰ ਜਾਣਨ ਲਈ ਜੋ ਉਸ ਦੀ ਨੌ ਪ੍ਰਕਾਰ ਦੀ ਭਗਤੀ ਕਰਦਾ ਹੈ, ਉਹੀ ਪੁਰਸ਼ ਦੁਨੀਆ ਵਿੱਚੋਂ ਤਰਦਾ ਹੈ। ਸੋ ਇਹ ਨੌਧਾ ਭਗਤੀ ਹਰ ਇੱਕ ਨੂੰ ਕਰਨੀ ਚਾਹੀਦੀ ਹੈ, ਨਹੀਂ ਤੇ ਗੁਰਵਾਕ ਅਨੁਸਾਰ ਬਿਨ ਭਗਤੀ ਧਨ ਹੋਸੀ ਸਾਰ, ਸਰੀਰ ਨਾਸ ਹੋ ਜਾਵੇਗਾ। ਭਗਤੀ ਦੋ ਪ੍ਰਕਾਰ ਦੀ ਹੈ। ਪਿੱਛੇ ਨੌਧਾ ਭਗਤੀ ਦਾ ਵੇਰਵਾ ਦੱਸਿਆ ਹੈ, ਪਰੰਤੂ ਆਮ ਕਰਕੇ ਭਗਤੀ ਦੋ ਪ੍ਰਕਾਰ ਦੀ ਗਿਣੀ ਜਾਂਦੀ ਹੈ। ਇੱਕ ਵਿਹਿਤ, ਇੱਕ ਅਵਹਿਤ। ਸੋ ਦੋਹਾਂ ਵਿੱਚੋਂ ਨੌ ਪ੍ਰਕਾਰ ਦੀ ਭਗਤੀ ਜੋ ਦੱਸੀ ਹੈ, ਇਸ ਦਾ ਨਾਮ ਵਿਹਿਤ ਹੈ। ਫੇਰ ਇਹ ਤਿੰਨ ਪ੍ਰਕਾਰ ਦੀ ਹੈ। ਇੱਕ ਕਰਮ ਮਿਸ਼ਰਤ ਹੈ, ਦੂਸਰੀ ਗਿਆਨ ਕਰਨ ਪੂਜਾ ਮਿਸ਼ਰਤ ਹੈ, ਤੀਸਰੀ ਕੇਵਲ ਗਿਆਨ ਮਿਸ਼ਰਤ ਹੈ। ਇਹਨਾਂ ਤਿੰਨਾਂ ਵਿੱਚੋਂ ਕਰਮ ਸਿਮਰਤ ਭਗਤੀ ਸਾਤਵਿਕੀ, ਰਾਜਸੀ, ਤਾਮਸੀ ਤਿੰਨ ਪ੍ਰਕਾਰ ਦੀ ਹੈ। ਇਹਨਾਂ ਤਿੰਨਾਂ ਵਿੱਚੋਂ ਸਾਤਵਿਕੀ ਫੇਰ ਤਿੰਨ ਪ੍ਰਕਾਰ ਦੀ ਹੈ। ਇੱਕ ਪਾਪਾਂ ਦੇ ਨਾਸ਼ ਕਰਨ ਹੇਤ ਹੈ, ਦੂਸਰੀ ਪਰਮੇਸ਼ਰ ਦੀ ਪ੍ਰਸੰਨਤਾ ਹੇਤ ਹੈ, ਤੀਸਰੀ ਵੇਦ ਵੈਦ ਕੀ ਸਿੱਧੀ ਹੇਤ ਹੈ। ਇਸ ਤਰ੍ਹਾਂ ਰਾਜਸੀ ਵੀ ਤਿੰਨ ਪ੍ਰਕਾਰ ਦੀ ਹੈ। ਪਹਿਲੀ ਵਿਖਜੋ ਕੀ ਪ੍ਰਾਪਤੀ ਹੇਤ, ਦੂਸਰੀ ਜਸ ਕੀ ਪ੍ਰਾਪਤੀ ਹੇਤ, ਤੀਸਰੀ ਐਸ਼ਵਰਜ ਕੀ ਪ੍ਰਾਪਤੀ ਹੇਤ ਹੈ। ਇਸੀ ਪ੍ਰਕਾਰ ਤਾਮਸੀ ਵੀ ਤਿੰਨ ਪ੍ਰਕਾਰ ਦੀ ਹੈ।
ਪਹਿਲੀ ਹਿੰਸਾ ਹੇਤ, ਦੂਸਰੀ ਦੰਭ ਹੇਤ, ਤੀਸਰੀ ਅਹੰਕਾਰ ਹੇਤ ਹੈ। ਇਸ ਪ੍ਰਕਾਰ ਕਰਮ ਮਿਸ਼ਰਤ ਭਗਤੀ ਨੇ ਨੌ ਪ੍ਰਕਾਰ ਦੀ ਹੋਈ। ਨਵਾਂ ਦੇ ਵੀ ਇੱਕ ਇੱਕ ਦੇ ਉੱਤਮ, ਮੱਧਮ, ਕਨਿਸ਼ਟ ਭੇਦ ਕਰਨ ਕਰਕੇ 27 ਭੇਦ ਹੋਏ। ਇਸੀ ਤਰ੍ਹਾਂ 27 ਦੇ ਉੱਤਮ, ਮੱਧਮ, ਕਨਿਸ਼ਟ ਆਦਿਕ ਕਰਨੇ ਸੇ ਕੁੱਲ 81 ਭੇਦ ਹੋਏ। ਕਰਮ ਮਿਸ਼ਰਤ ਭਗਤੀ ਦੇ ਕਰਮ ਮਿਸ਼ਰਤ ਮੇਂ ਸਾਤਵਿਕੀ ਦਾ ਪਰਮੇਸ਼ਰ ਦੀ ਆਗਿਆ ਪਾਲਣਾ ਸੇ ਤਾ ਕੀ ਪ੍ਰੀਤ ਮਾਤਰ ਮੈਂ ਤਤਪਰਜ ਹੋਣੇ ਤੇ ਦਾਸ ਭਗਤੀ ਮੈਂ ਅੰਤਰ ਭਾਵ ਹੈ। ਰਾਜਸੀ ਤਾਮਸੀ ਦਾ ਆਚਰਨ ਭਗਤੀ ਮੈਂ ਅੰਤਰ ਭਾਵ ਹੈ। ਇਸੀ ਤਰ੍ਹਾਂ ਕਰਮ ਗਿਆਨ ਦੋਵੇਂ ਮਿਸ਼ਰਤ ਦੀ ਉੱਤਮ, ਮੱਧਮ, ਕਨਿਸ਼ਟ ਭੇਦ ਸੇ ਤੀਨ ਪ੍ਰਕਾਰ ਕੀ ਹੈ। तीनों में जो जो तरंगों में जल भाव ਵਤ ਸਰਬ ਭੂਤੋਂ ਮੇਂ ਆਪਣੀ ਭਗਵਤ ਸਵਰੂਪਤਾ ਦੇਖਦਾ ਹੈ, ਵੋ ਉੱਤਮ ਹੈ। ਜਿਸ ਦਾ ਈਸ਼ਵਰ ਮੇਂ ਪ੍ਰੇਮ ਹੈ, ਤਿਸ ਦੀਆਂ ਭਗਤਾਂ ਸਾਥ ਮੈਤਰੀ, ਗਰੀਬਾਂ ਪਰ ਕਿਰਪਾ ਤੇ ਵਿਰੋਧੀਆਂ ਵਿੱਚ ਉਪਦੇਸ਼ ਕਰਦਾ ਹੈ, ਸੋ ਮੱਧਮ ਕਿਹਾ ਜਾਂਦਾ ਹੈ। ਜੋ ਮੂਰਤੀ ਮੇਂ ਸ਼ਰਧਾ ਸੇ ਪਰਮੇਸ਼ਵਰ ਕੇ ਪੂਜਨ ਕੀ ਇੱਛਾ ਕਰਦਾ ਹੈ ਤੇ ਭਗਤਾਂ ਅਤੇ ਹੋਰਨਾਂ ਨਾਲ ਪ੍ਰੇਮ ਨਹੀਂ ਕਰਦਾ, ਉਹ ਮੰਦ ਕਨਿਸ਼ਟ ਪੁਰਸ਼ ਹੈ। ਇੱਥੇ ਉੱਤਮ ਭਗਤੀ ਦਾ ਆਤਮ ਨਿਵੇਦਨ ਮੈਂ ਮੱਧਮ ਕਾ ਦਾਸ ਭਾਵ ਮੈਂ ਮੰਦ ਕਨਿਸ਼ਟ ਕਾ ਆਚਰਨ ਭਾਵ ਮੈਂ ਅੰਤਰ ਭਾਵ ਜਾਣ ਲੈਣਾ। ਇਸੀ ਤਰ੍ਹਾਂ ਗਿਆਨ ਮਾਤਰ ਮਿਸ਼ਰਤ ਵੀ ਉੱਤਮ, ਮੱਧਮ, ਮੰਦ ਸੇ ਤਿੰਨ ਪ੍ਰਕਾਰ ਦੀ ਹੈ। ਤਿੰਨਾਂ ਵਿੱਚੋਂ ਸਤ ਬ੍ਰਹਮ ਰੂਪ ਕਰਕੇ ਜਿਸ ਵਿੱਚ ਜਗਤ ਦੀ ਪ੍ਰਤੀਤ ਹੋਵੇ, ਵੋ ਮੰਦ ਹੈ, ਜਿਸੇ ਗੁਰੂ ਜੀ ਦਾ ਵਾਕ ਹੈ।
ਇਹ ਬਿਸ ਸੰਸਾਰ ਤੁਮ ਦੇਖਦੇ, ਇਹ ਹਰਿ ਕਾ ਰੂਪ ਹੈ, ਹਰਿ ਰੂਪ ਨਦਰੀ ਆਇਆ। ਅਤੇ ਜਿਸ ਵਿੱਚ ਸਰਬ ਪਰਪੰਚ ਦਾ ਮਿਥਿਆ ਰੂਪ ਕਰ ਪ੍ਰਤੀਤ ਹੋਵੇ, ਉਹ ਮੱਧਮ ਹੈ। ਜੈਸੇ ਗੁਰਵਾਕ। ਦ੍ਰਿਸ਼ਟਮਾਨ ਹੈ ਸਗਲ ਮਥੇਨਾ, ਇਸ ਜਗ ਧੂਏਂ ਕਾ ਪਹਾਰ। ਤੇ ਸਾਚਾ ਮਾਨਿਆ ਕੈ ਵਿਚਾਰ। ਜਿਸ ਵਿੱਚ ਸੱਤ ਅਤੇ ਮਿਥਿਆ ਦੋਹਾਂ ਰੂਪਾਂ ਸੇ ਪਰਪੰਚ ਕੀ ਪ੍ਰਤੀਤ ਨਾ ਹੋਵੇ, ਉਹ ਉੱਤਮ ਹੈ। ਯਥਾ ਗੁਰਵਾਕ। ਪ੍ਰਭੂ ਕੇ ਰੰਗ ਰਾਚ ਜਨ ਰਹੇ, ਨਾ ਕੁਛ ਆਈਬੋ ਨਾ ਕੁਛ ਜਾਇਬੋ, ਰਾਮ ਕੀ ਦੁਹਾਈ। ਇਤਿਆਦਿ ਇੱਥੇ ਪਰਪੰਚ ਸਤਵਤਾ ਦਾ ਪ੍ਰਤੀਤ ਸਹਿਤ ਮਨ ਕੀ ਬਿਰਤੀ ਪਰਮੇਸ਼ਰ ਮੇਂ ਜਲ ਧਾਰਾ ਦੀ ਨਿਆਈਂ ਬਣੀ ਰਹਿਣੀ। ਜੈਸੇ ਸਮੁੰਦਰ ਮੇਂ ਗੰਗਾ ਜੀ ਕਾ ਜਲ ਨਿਰੰਤਰ ਪੈਦਾ ਹੈ। ਇਸ ਦਾ ਨਾਮ ਪਰਾ ਅਰ ਪ੍ਰੇਮ ਭਗਤੀ ਹੈ। ਇਹ ਭਗਤੀ ਫਲ ਰੂਪ ਹੈ ਅਤੇ ਨੌ ਇਸ ਦਾ ਸਾਧਨ ਰੂਪ ਹਨ। ਸਾਧਨ ਰੂਪ ਭਗਤੀਆਂ ਵਿੱਚ ਸਰਵਣ, ਸਿਮਰਨ, ਆਤਮ ਨਿਵੇਦਨ ਭਗਤੀ ਗਿਆਨ ਰੂਪ ਹੈ। ਜਾ ਤੇ ਇਹ ਪਰਾ ਭਗਤੀ ਮੈਂ ਸਰਬ ਰੂਪ ਸੇ ਕਾਰਨ ਹੈ। ਇਨ੍ਹਾਂ ਤੋਂ ਭਿੰਨ ਔਰ ਭਗਤੀਆਂ ਅਰਾਧਜ ਈਸ਼ਵਰ ਗੋਚਰ ਸੇ ਗਿਆਨ ਤਿਸ ਕੀ ਉਤਪਤੀ ਦੁਆਰਾ ਕਰਨਾ ਹੈ। ਪਾਪ ਕੀ ਨਿਵਰਤੀ ਪੁੰਨ ਕੀ ਉਤਪਤੀ ਦੁਆਰਾ ਸਭ ਤੁਲਾ ਕਾਰਨ ਹੈ। ਅਰ ਪਰਾ ਭਗਤੀ ਇਨ ਕਾ ਤੁਲਾਜ ਹੈ। ਇਹ ਸਭੀ ਵਿਹਿਤ ਹੈ। ਵਿਹਿਤ ਭਗਤੀ ਚਾਰ ਪ੍ਰਕਾਰ ਦੀ ਹੈ। ਪਹਿਲੀ ਦ੍ਵੇਖ ਜਨਜ, ਜੈਸੇ ਰਾਵਣ ਤੇ ਸਹਿਪਾਲ ਕੀ। ਦੂਜੀ ਭਜਨਕ, ਜੈਸੇ ਕੰਸ ਤੇ ਮੁਰੀਦ ਕੀ। ਤੀਜੀ ਸਨੇਹ ਜਨਨ, ਜੈਸੇ ਨੰਦ ਜਸੋਦਾ ਕੀ। ਚੌਥੀ ਕਾਮ ਜਨਜ, ਜੈਸੇ ਗੋਪੀ ਦੀ। ਦੋਹਰਾ। ਮਿਹਤ ਸਭੀ ਪੁੰਨ ਦੁਵਿਧਾ ਹੈ। ਅਨੰਗ ਅਨੰਜ ਭੇਦ।
ਅਨੰਜਿ ਭੇਦ ਮੈਂ ਭਗਤੀ ਹੈ, ਦੂਸਰਤਾ ਬਿਨਾ ਵੇਦ। ਗੁਰਮਤਿ ਮੈਂ ਅਨੰਜ ਕੀ ਭਾਖੀ ਪੂਰਬ ਰੀਤ। ਜਤੋ ਇਕਾਈ ਕੀ ਭਗਤ ਹੀ ਭਲੇ ਪਰਵਾਨ ਕੀਤ। ਹਉ ਮਾਂਗੋ ਭਗਤ ਇਕਾਈ ਕੀ, ਦਸ 99 ਨਿਜ ਰੂਪ। ਸੋ ਅਧਿਆਤਮਿਕ ਭਗਤੀਆਂ ਕਰਦੇ ਹੋਏ ਪਰਮੇਸ਼ਰ ਦੇ ਪਿਆਰੇ ਉਸ ਦਾ ਰੂਪ ਹੀ ਹੋ ਜਾਂਦੇ ਹਨ। ਉਹਨਾਂ ਦੇ ਮੂੰਹੋਂ ਜੋ ਬਚਨ ਨਿਕਲਦਾ ਹੈ, ਉਹ ਹੀ ਸਫਲਾ ਵਾ ਪੂਰਾ ਹੁੰਦਾ ਹੈ, ਕਿਉਂਕਿ ਪਰਮਾਤਮਾ ਉਹਨਾਂ ਦਾ ਕਿਹਾ ਮੰਨ ਲੈਂਦਾ ਹੈ। ਜਥਾ ਗੁਰਵਾਕ। ਜੋ ਜੋ ਚਿਤਵੇ ਸਾਧ ਜਨ ਸੋ ਲੇਤਾ ਮਾਨ। ਭਗਤ ਮੁਖੇ ਤੇ ਬੋਲਦੇ ਸੇ ਬਚਨ ਰਵੰਦੇ। ਪ੍ਰਗਟ ਪਾ ਹਰਿ ਜਪਦੇ ਸਭ ਲੋਕ ਸੁਣਿੰਦੇ। ਸੋ ਹਰ ਇੱਕ ਜੀਵ ਨੂੰ ਚਾਹੀਦਾ ਹੈ ਭਗਤੀ ਕਰਕੇ ਪਰਮਾਤਮਾ ਦੇ ਚਰਨਾਂ ਨਾਲ ਭੇਦ ਹੋ ਜਾਵੇ ਤੇ ਜੀਵਨ ਮੁਕਤ ਹੁੰਦਾ ਹੋਇਆ ਸਦਾ ਹੀ ਆਨੰਦ ਮਾਣੇ। ਬੈਂਤ। ਭਗਤ ਕਰਨ ਭਗਤੀ ਪ੍ਰੇਮ ਲਾਈ ਕੇ ਤੇ, ਸਰਬਣ ਕੀਰਤਨ ਸਿਮਰਨ ਪਿਆਰ ਕਰਕੇ। ਪਾਦ ਸੇਵਨ ਅਤੇ ਅਰਚਨ ਬੰਦਨਾ ਜੀ, ਦਾਸ ਭਾਵ ਮਿੱਤਰ ਹਿਰਦੇ ਧਾਰ ਕਰੇ। ਕਰ ਕਰ ਆਤਮ ਨਿਵੇਦਨ 'ਚ ਪਹੁੰਚ ਜਾਂਦੇ, ਸਦਾ ਬੇਹਤ ਅਬਿਹਤ ਵਿਚਾਰ ਕਰਕੇ। ਭਗਤ ਕਰਨ ਭਗਤੀ ਚਿਤ ਲਾਈ ਚਰਨਾ, ਹੁੰਦੇ ਬ੍ਰਹਮ ਸੇ ਲੀਨ ਲਿਵ ਲਾਈ ਕਰਕੇ। ਸਿੱਖ। ਸਿੱਖ ਉਸ ਨੂੰ ਆਖਦੇ ਹਨ ਕਿ ਜਿਸ ਨੇ ਗੁਰੂ ਜੀ ਤੋਂ ਸਿੱਖਿਆ ਲੈ ਕੇ ਹਿਰਦੇ ਵਿੱਚ ਧਾਰਨ ਕੀਤੀ ਹੋਈ ਹੋਵੇ। ਜਥਾ ਗੁਰਵਾਕ। ਸਿੱਖਿਆ ਸਿੱਖਿਆ ਗੁਰ ਵਿਚਾਰ। ਤਾਂ ਤੇ ਆਪਣੇ ਗੁਰੂ ਜੀ ਦੀ ਸਿੱਖਿਆ ਅਨੁਸਾਰ ਚੱਲਣ ਵਾਲੇ ਦਾ ਨਾਮ ਸਿੱਖ ਹੈ। ਸਿੱਖ ਉਹ ਬਣ ਸਕਦਾ ਹੈ ਜਿਸ ਦੀ ਹੋਰਨਾਂ ਪਦਾਰਥਾਂ ਨਾਲੋਂ ਬਿਰਤੀ ਟੁੱਟ ਕੇ ਸਤਿਗੁਰੂ ਜੀ ਦੇ ਚਰਨਾਂ ਨਾਲ ਲੱਗ ਜਾਵੇ ਤੇ ਇਹੋ ਜਿਹੇ ਹੋ ਜਾਵੇ ਜਿਹਾ ਕਿ ਭਾਈ ਗੁਰਦਾਸ ਜੀ ਦੱਸਦੇ ਹਨ। ਮੁਰਦਾ ਹੋਏ ਮੁਰੀਦ ਨ ਗਲੀ ਹੋਵਣਾ, ਸਬਰ ਸਿਦਕੀ ਸ਼ਹੀਦ ਭਰਮ ਪਉ ਖੋਵਣਾ। ਗੋਲਾ ਮੁੱਲ ਖਰੀਦ ਕਰਿ ਜੋਵਣਾ, ਨਾ ਤਿਸ ਭੂਖ ਨਾ ਨੀਂਦ ਨਾ ਖਾਣਾ ਸੋਵਣਾ। ਪਹਿਨਣ ਹੋਏ ਜਦੀਦ ਪਾਣੀ ਢੋਵਣਾ, ਪੱਖੇ ਦੀ ਤਗੀਦ ਪਗ ਮੈਲ ਧੋਵਣਾ। ਸੇਵਕ ਹੋਏ ਸੰਜੀਦ ਨਾ ਹੱਸਣ ਰੋਵਣਾ, ਦਰ ਦਰਵੇਸ਼ ਰਸੀਦ ਪਿਰ ਰਸ ਭੋਵਣਾ।
ਚੰਦ ਮੁਮਾਰਿਖ ਈਦ ਪੁੱਗ ਖਲੋਵਣਾ। ਇਹੋ ਜਿਹੇ ਆਦਮੀ ਜਿਸ ਨੇ ਪਹਿਲੋਂ ਹੀ ਜੀਵਨ ਭਾਵ ਨੂੰ ਤਿਆਗ ਦੇਣਾ ਹੈ ਤੇ ਗੁਰੂ ਜੀ ਦੇ ਹੁਕਮ ਅਨੁਸਾਰ। ਜਿਉ ਜਿਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਏਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨ ਕੀਜੇ। ਪਹਿਲਾਂ ਮਰਨਾ ਕਬੂਲ, ਜੀਵਨ ਕੀ ਛੱਡ ਆਸ। ਹੋਰ ਸਭਨਾ ਕੀ ਰੇਣੁਕਾ, ਤਉ ਆਓ ਹਮਾਰੇ ਪਾਸ। ਪਹਿਲਾਂ ਮਰਨਾ ਹੀ ਕਬੂਲ ਕਰੇ, ਸਿਰ ਸਤਿਗੁਰੂ ਜੀ ਦੇ ਚਰਨਾਂ ਦੀ ਭੇਟ ਕਰ ਦੇਣਾ ਹੈ, ਉਸ ਦਾ ਨਾਮ ਸਿੱਖ ਹੈ। ਸਤਿਗੁਰੂ ਜੀ ਨੇ ਸਿੱਖ ਬਣਨ ਵਾਲਿਆਂ ਨੂੰ ਕੋਈ ਲਾਲਚ ਨਹੀਂ ਦਿੱਤਾ, ਜੈਸੇ ਹਿੰਦੂ ਮਤ ਵਿੱਚ ਸਵਰਗ ਆਦਿਕ ਦਾ ਲਾਲਚ ਦਿੱਤਾ ਜਾਂਦਾ ਹੈ, ਮੁਸਲਮਾਨਾਂ ਵਿੱਚ ਹੂਰਾਂ ਲੌਢੇ ਤੇ ਅੰਤ ਦੇ ਵੇਲੇ ਬਖਸ਼ੇ ਜਾਣ ਦਾ ਲਾਲਚ ਦਿੱਤਾ ਜਾਂਦਾ ਹੈ, ਪਰੰਤੂ ਗੁਰੂ ਜੀ ਨੇ ਇਸ ਦੇ ਬਜਾਏ ਪਹਿਲੋਂ ਹੀ ਸਿਰ ਮੰਗ ਲਿਆ ਹੈ ਤੇ ਸਿੱਧੇ ਰਸਤੇ ਚੱਲਣ ਲਈ ਇਹ ਉਪਦੇਸ਼ ਦਿੱਤਾ ਹੈ, ਜੈਸੇ ਗੁਰੂ ਜੀ ਦੱਸਦੇ ਹਨ। ਕਾਮ ਕ੍ਰੋਧ ਲੋਭ ਮੋਹ ਤਜਾਰੀ, ਦ੍ਰਿੜ ਨਾਮ ਦਾਨ ਇਸ਼ਨਾਨ ਸੁਚਾਰੀ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿਕਾਂ ਨੂੰ ਤਜਬਾ ਦੇ ਕੇ ਨਾਮਦਾਨ ਇਸ਼ਨਾਨ ਨੂੰ ਦ੍ਰਿੜ ਕਰਵਾਇਆ ਤੇ ਸਿੱਖ ਨੂੰ ਰਾਜ ਜੋਗੀ ਬਣਾ ਦਿੱਤਾ। ਰਾਜ ਬਣਦਿਆਂ ਹੋਇਆਂ ਯੋਗ ਮਾਰਗ ਵਿੱਚ ਚੱਲਣ ਲਈ ਇਹ ਹੁਕਮ ਦਿੱਤਾ। ਖੰਨਿਓ ਤਿੱਖੀ ਬਾਣੋ ਨੀਕੀ, ਏਤ ਮਾਰਗ ਜਾਣਾ। ਇਹਨਾਂ ਕਠਿਨ ਰਸਤੇ 'ਤੇ ਤੁਰਨ ਵਾਲਾ ਸਿੱਖ ਬਣਾਇਆ। ਦੁਨੀਆ ਵਿੱਚ ਰਹਿੰਦਿਆਂ ਹੋਇਆਂ ਉਹ ਉੱਚ ਪਦਵੀ ਬਖਸ਼ਿਸ਼ ਦਿੱਤੀ, ਜਿਸ ਪਦਵੀ ਦੇ ਪ੍ਰਾਪਤ ਕਰਨ ਲਈ ਕਈ ਤਪ ਕਰਦੇ ਤੇ ਧੂਣੀਆਂ ਤਾਪਦੇ ਤੇ ਜੰਗਲਾਂ ਵਿੱਚ ਇਕਾਂਤ ਜਾ ਕੇ ਬਹਿੰਦੇ, ਪੁੱਠੇ ਹੋ ਕੇ ਲਮਕਦੇ ਤੇ ਆਪਣੇ ਆਪ ਨੂੰ ਅੱਗ ਦੀ ਭੇਟ ਕਰਦੇ ਹਨ। ਸੋ ਰਾਜ ਯੋਗ ਦੋਵੇਂ ਹਿੱਸੇ ਗੁਰੂ ਜੀ ਨੇ ਸਿੱਖ ਨੂੰ ਬਖਸ਼ ਦਿੱਤੇ। ਜੈਸੇ ਸਾਹਿਬ ਕਲਗੀਧਰ ਜੀ ਨੇ ਇੱਕ ਸਵਈਏ ਦੁਆਰਾ ਉਪਦੇਸ਼ ਦਿੱਤਾ ਹੈ। ਸਵਈਆ। ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੂਦ ਵਿਚਾਰੇ। ਇਹ ਨਿਤ ਨ ਨਿਤ ਰਹੇ ਜਸ ਨਾਮ ਚੜੇ ਭਵ ਸਾਗਰ ਤਾਰੇ। ਇਹਨਾਂ ਦੋਵਾਂ ਤੁਕਾਂ ਦੁਆਰਾ ਵੀਰ ਰਸ ਦੇ ਪੈਦਾ ਕਰਨ ਤੇ ਦੇਹ ਨੂੰ ਮਿਥਿਆ ਜਾਣ ਕੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਪ੍ਰੇਰਣਾ ਕਰਦੇ ਹਨ ਤੇ ਦੱਸਦੇ ਹਨ ਕਿ ਸੂਰਮੇ ਬਣ ਕੇ ਸੁਆਮੀ ਦੀ ਆਗਿਆ ਅਨੁਸਾਰ ਕੁਰਬਾਨੀ ਕਰਕੇ ਜਸ ਖੱਟੇ। ਇਹ ਰਾਜਸੀ ਕੰਮ ਦਾ ਉਪਦੇਸ਼ ਹੈ। ਤੇ ਅਗਲੀਆਂ ਤੁਕਾਂ ਦੁਆਰਾ ਯੋਗ ਦੇ ਰਸਤੇ ਨੂੰ ਪ੍ਰਾਪਤ ਕਰਨ ਤੇ ਦਿਲ ਵਿੱਚੋਂ ਕਾਇਰਤਾਈ ਨੂੰ ਦੂਰ ਕਰਨ ਦਾ ਉਪਦੇਸ਼ ਦਿੰਦੇ ਹਨ। ਯਥਾ। ਧੀਰਜ ਤਮ ਬਨਾਏ ਤਨ ਬੁੱਧ ਸਿਉ ਦੀਪਕ ਜਿਉ ਉਜਾਰੀ। ਗਿਆਨੀ ਕੀ ਬਾੜਨੀ ਮਨੁ ਹਾਥ ਲੇ ਕਰਤਾ ਕੁਤਵਾਰ ਬੁਹਾਰੀ। ਹਾਂਜੀ, ਫਿਰ ਸਿੱਖ ਨੂੰ ਭਾਣੇ ਅੰਦਰ ਚੱਲ ਕਰਕੇ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਕੇ ਬ੍ਰਹਮ ਗਿਆਨੀ ਬਣਨ ਦਾ ਉਪਦੇਸ਼ ਦਿੰਦੇ ਹਨ ਤੇ ਦੱਸਦੇ ਹਨ ਕਿ ਇਸ ਤਰ੍ਹਾਂ ਦੇ ਪੂਰਨੇ ਪਰ ਚੱਲਣ ਵਾਲਾ ਸਿੱਖ ਬ੍ਰਹਮ ਪਰਮਾਤਮਾ ਦੇ ਚਰਨਾਂ ਵਿੱਚ ਹੀ ਲੀਨ ਹੋ ਜਾਂਦਾ ਹੈ। ਜੈਸੇ ਜਲ ਮੈਂ ਜਲ ਅਭੇਦ ਹੋ ਜਾਂਦਾ ਹੈ, ਤੈਸੇ ਸਿੱਖ ਵੀ ਅਭੇਦ ਰੂਪ ਹੋ ਜਾਂਦਾ ਹੈ। ਗੁਰਵਾਕ। ਜੋ ਨਰ ਦੁਖ ਮੈਂ ਦੁਖ ਨਾਹੀ ਮਾਨੇ, ਸੁਖ ਸਨੇਹ ਅਰ ਭੈ ਨਾਹੀ ਜਾ ਕੇ ਕਾਂਚਨ ਮਾਟੀ ਮਾਨੇ। ਰਹਾਉ। ਨੈ ਨਿੰਦਿਆ ਨਾ ਉਸਤਤ ਜਾ ਕੇ ਲੋਭ ਮੋਹ ਅਭਿਮਾਨਾ। ਹਰਖ ਸੋਗ ਤੇ ਰਹੇ ਨਿਆਰੋ ਨਾਹੀ ਮਾਨ ਅਪਮਾਨਾ। ਅਨਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ। ਕਾਮ ਕ੍ਰੋਧ ਜਹ ਪਰਸੇ ਨਾਹਿਨ ਤਿਸ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ ਤੈ ਇਹ ਜੁਗਤਿ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ ਜਿਉ ਪਾਣੀ ਸੰਗ ਪਾਣੀ। ਇਹ ਮਹਾਨ ਅਵਸਥਾ ਵਿੱਚ ਪਹੁੰਚ ਕੇ ਗੁਰੂ ਜੀ ਦਾ ਸਿੱਖ ਗੁਰੂ ਜੀ ਨਾਲ ਲੀਨ ਹੋ ਕੇ ਸਦਾ ਹੀ ਅਭੇਦ ਰਹਿੰਦਾ ਹੈ ਤੇ ਗੁਰੂ ਤੇ ਸਿੱਖ ਵਿੱਚ ਕੋਈ ਭੇਦ ਨਹੀਂ ਰਹਿੰਦਾ। ਗੁਰਵਾਕ। ਗੁਰ ਸਿੱਖ ਸਿੱਖ ਗੁਰ ਹੈ, ਏਕੋ ਗੁਰ ਉਪਦੇਸ਼ ਚਲਾਏ। ਰਾਮ ਨਾਮ ਮੰਤ ਹਿਰਦੇ ਦੇਵੇ ਨਾਨਕ ਮਿਲਣ ਸੁਭਾਏ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕੁਛ ਨਾਹੀ। ਜਲ ਤੇ ਉਪਜੇ ਤਰੰਗ ਜਿਉ, ਜਲ ਹੀ ਵਿਖੇ ਸਮਾਈ। ਇਸ ਪ੍ਰਕਾਰ ਗੁਰੂ ਜੀ ਦੇ ਅਭੇਦ ਹੋ ਕੇ ਆਪ ਜਪੋ ਅਵਰਾ ਨਾਮ ਜਪਾਵੋ। ਆਪ ਜਪਦੇ ਹੋਏ ਅਜਪਾ ਰੂਪ ਵਿੱਚ ਪਹੁੰਚ ਕੇ ਹੋਰਨਾਂ ਨੂੰ ਗੁਰ ਉਪਦੇਸ਼ ਦੁਆਰਾ ਨਾਮ ਦੀ ਦਾਤ ਬਖਸ਼ਦੇ ਹਨ। ਮੈਤਰੀ, ਮੁਦਿਤਾ, ਕਰੁਣਾ, ਉਪੇਖਿਆ ਨੂੰ ਵਰਤ ਕੇ ਦੀਖਿਆ ਦਿੰਦੇ ਹਨ ਤੇ ਇਹੋ ਜਿਹੇ ਗੁਰਸਿੱਖਾਂ ਦੀ ਮਹਿਮਾ ਹੀ ਗੁਰੂ ਜੀ ਨੇ ਵਰਣਨ ਕੀਤੀ ਹੈ। ਗੁਰਵਾਕ। ਗੁਰ ਸਿੱਖਾਂ ਕੀ ਹਰਿ ਧੂੜ ਦੇ, ਹਮ ਪਾਪੀ ਭੀ ਗਤ ਪਾਏ।
ਵਾਹ ਧੰਨ ਗੁਰਸਿੱਖੀ, ਜਿਸ ਨੂੰ ਮੇਰੇ ਸਤਿਗੁਰੂ ਜੀ ਨੇ ਐਡੀ ਵਡਿਆਈ ਬਖਸ਼ੀ ਹੈ ਤੇ ਕਿਹਾ ਹੈ ਕਿ ਹੇ ਜੀਵ, ਜੇ ਤੈਨੂੰ ਗੁਰ ਨਿਰੰਕਾਰ ਦੇ ਚਰਨਾਂ ਨਾਲ ਮਿਲਣ ਦੀ ਇੱਛਾ ਹੈ ਤਾਂ ਗੁਰੂ ਜੀ ਦੇ ਸਿੱਖ ਪਾਸ ਪੁੱਜ। ਉੱਥੇ ਪੁੱਜ ਕੇ ਗੁਰੂ ਜੀ ਦੇ ਹੁਕਮ ਅਨੁਸਾਰ ਜੋ ਦੀਸੈ ਗੁਰ ਸਿੱਖੜਾ ਤਿਸ ਨਿਮ ਨਿਮ ਲਾਗੋ ਪਾਏ ਜੀਉ। ਜੋ ਸਿੱਖ ਮਿਲੇ ਉਸ ਦੀ ਚਰਨੀਂ ਲੱਗੀਏ ਤੇ ਫਿਰ ਉਸ ਦੇ ਪਾਸ ਆਖਾ ਬਿਰਥਾ ਜੀ ਕੀ ਗੁਰ ਸੱਜਣ ਦੇ ਮਿਲਾਏ ਜੀਉ। ਆਪਣੇ ਮਨ ਦੀ ਬਿਰਤੀ ਕਹੀਏ ਤੇ ਬੇਨਤੀ ਕਰੀਏ, ਹੇ ਗੁਰੂ ਚਰਨਾਂ ਦੇ ਭੰਵਰੇ, ਮੈਨੂੰ ਵੀ ਗੁਰੂ ਜੀ ਦਾ ਦੀਦਾਰ ਕਰਾ ਦੇ। ਤੇ ਸੋਈ ਦਸ ਉਪਦੇਸੜਾ, ਮੇਰਾ ਮਨ ਅਨੰਤ ਨ ਕਾਹੋ ਜਾਏ ਜੀਉ। ਉਹ ਉਪਦੇਸ਼ ਦੇ ਜਿਸ ਉਪਦੇਸ਼ ਨਾਲ ਮੇਰੇ ਮਨ ਗੁਰੂ ਜੀ ਦੇ ਚਰਨਾਂ ਨਾਲ ਹੀ ਜੁੜਿਆ ਰਹੇ। ਤੇ ਹੋਰ ਜੋ ਕਿਰਪਾ ਕਰੇ ਤਾਂ ਇਹ ਮਨ ਤੈ ਕੂੰ ਦੇਵਸਾ ਮੈਂ ਮਾਰਗ ਦੇ ਬਤਾਏ ਜੀਉ। ਇਹ ਮਨ ਵੀ ਮੈਂ ਤੇਰੇ ਅਰਪਣ ਕਰ ਦੇਵਾਂਗਾ, ਪਰ ਮੈਨੂੰ ਗੁਰਸਿੱਖੀ ਦਾ ਰਸਤਾ ਬਤਾ ਦੇ, ਕਿਉਂਕਿ ਤੂੰ ਉਸ ਰਸਤੇ ਦਾ ਭੇਦੀ ਹੈ। ਐਸੇ ਗੁਰਸਿੱਖਾਂ ਪਾਸ ਬੇਨਤੀ ਕਰਨ ਦਾ ਹੁਕਮ ਮੇਰੇ ਸਤਿਗੁਰੂ ਜੀ ਨੇ ਦਿੱਤਾ ਹੈ। ਵਾਹ ਧੰਨ ਸਿੱਖੀ ਹੈ। ਗੁਰਸਿੱਖੀ ਦੁਨੀਆ ਦੇ ਸਭਨਾਂ ਪਦਾਰਥਾਂ ਨਾਲੋਂ ਵੱਡੀ ਹੈ, ਅਮੋਲਕ ਵਸਤੂ ਹੈ ਤੇ ਨਿਭਾਉਣੀ ਔਖੀ ਜਾਂਦੀ ਹੈ। ਭਾਈ ਗੁਰਦਾਸ ਜੀ ਦੱਸਦੇ ਹਨ, ਬਾਲੋਂ ਤਿੱਖੀ ਆਖੀਏ, ਖੰਡੇ ਧਾਰੋਂ ਸੁਣੀਏ ਤਿੱਖੀ। ਆਖਣ ਆਖੇ ਨਾ ਸਕੀਏ, ਲੇਖ ਅਲੇਖ ਨਾ ਜਾਏ ਲਿਖੀ। ਗੁਰਮੁਖ ਪੰਥ ਵਖਾਣੀਏ, ਅੱਪੜ ਨਾ ਸਕੇ ਇਕ ਤੂੰ ਬਿਖੀ। ਸੈਲ ਅਲੂਣੀ ਚਟਣੀ, ਤੁਲ ਨਾ ਲਖ ਅੰਮ੍ਰਿਤ ਰਸ ਦੀਖੀ। ਗੁਰ ਸਿੱਖ ਸੁਖ ਫਲ ਪਾਇਆ, ਭਾਏ ਭਗਤ ਬਿਰਲੀ ਜੋ ਬਿਰਖੀ। ਸਤਿਗੁਰ ਤੁਠੇ ਪਾਇਆ, ਸਾਧ ਸੰਗ ਗੁਰਮਤਿ ਗੁਰ ਸਿੱਖੀ। ਚਾਰ ਪਦਾਰਥ ਭਿਖਕ ਭਿੱਖੀ। ਗੁਰ ਚੇਲਾ ਚੇਲਾ ਗੁਰੂ ਗੁਰੂ ਸਿੱਖ ਸੁਣੀਐ ਗੁਰ ਸਿੱਖ ਸਦਾਵੇ। ਇਕ ਮਿਨ ਇਕ ਅਰਾਧਣਾ, ਬਾਹਰ ਜਾਂਦਾ ਵਰਜ ਰਹਾਵੇ। ਹੁਕਮੀ ਬੰਦਾ ਹੋਇ ਕੇ ਖਸਮੇ ਦਾ ਭਾਣਾ ਤਿਸ ਭਾਵੇ। ਮੁਰਦਾ ਹੋਏ ਮੁਰੀਦ ਸੋਈ, ਕੋ ਵਿਰਲਾ ਗੁਰ ਗੌਰੀ ਸਮਾਵੇ।
ਪੈਰੀਂ ਪਏ ਪਾਖ ਕੂ ਹੋਏ ਪੈਰਾਂ ਉੱਪਰ ਸੀਸ ਧਰਾਵੇ। ਆਪ ਗਵਾਏ ਆਪ ਹੋਏ ਦੂਜਾ ਭਉ ਨ ਨਦਰੀ ਆਵੇ, ਗੁਰ ਸਿੱਖੀ ਗੁਰ ਸਿੱਖੀ ਕਮਾਵੇ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਅੱਗੇ ਤੋਂ ਸ਼ੁੱਧ ਸੇਵਾ ਕਰਨੀ ਤੇ ਕਰਾਉਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।